ਲਓ ਵੀ ਮਿੱਤਰੋ, ਅੱਜ ਇੱਕ ਲਾਲ ਚੰਬੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਤੀ ਜਮਾਂ ਜਾਇਜ਼ ਮੁੱਲ 'ਚ, ਪੂਰਾ ਮੰਨ ਲਓ ਜਾਇਜ਼ ਮੁੱਲ ਆ। ਘੋੜੀ ਚੰਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਵਾਲ ਭੌਰੀਆਂ ਦੀ ਵੀ ਸਾਫ਼ ਆ, ਉੱਪਰੋਂ ਆਪਣੇ ਵਾਲੇ ਬਾਜ ਤੋਂ ਮਿਲਾ ਵੀ ਦਿੱਤੀ। ਫੀਸ ਵਾਲਾ ਵੀ ਤੁਹਾਡਾ ਖਰਚਾ ਬਚ ਜਾਣਾ, ਜਾਂ ਨਵੇਂ ਬੰਦੇ ਨੂੰ ਹੁੰਦਾ ਬਾਈ ਹੀਟ ਦਾ ਨਹੀਂ ਪਤਾ ਚੱਲਦਾ ਕਦੋਂ ਭਰਾਉਣੀ ਆ, ਫਿਰ ਚੈੱਕ ਕਰਾਉਣ ਦਾ ਜੱਬ ਪੈ ਜਾਣਾ। ਮਿੱਤਰੋ, ਸਾਰੇ ਜੱਬ ਨਿਬੇੜ ਕੇ ਬਾਜ ਤੋਂ ਭਰਾਤੀ ਤੇ ਚੰਗੀ ਘੋੜੀ ਲਿਆਤੀ। ਪਹਿਲਾਂ ਤਾਂ ਸਵਾਗਤ ਹੈ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹੋਈਆਂ ਹਾਜ਼ਰ ਤੁਹਾਡੇ ਸਾਹਮਣੇ। ਤੇ ਅੱਜ ਦੋਸਤੋ ਤਰੀਕ ਹੈਗੀ 13 ਮਈ 2025 ਦੀ ਇਹ ਵੀਡੀਓ ਆ। ਜਿਹੜੇ ਸੱਜਣਾ ਵੀਡੀਓ ਦੇਖ ਰਹੇ ਆ, ਉਹਨਾਂ ਦਾ ਤਹਿ ਦਿਲੋਂ ਸਵਾਗਤ ਆ ਜੀ। ਤਾਂ ਮਿੱਤਰੋ, ਪਹਿਲਾਂ ਤਾਂ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਮੁੱਲ 'ਤੇ ਲੱਭ ਲਿਆਉਂਦਾ। ਜਿਵੇਂ ਹੁਣ ਆਹ ਘੋੜੀ ਦੇਖੋ, ਬਾਂਤਰਾਂ ਬੂੰਤਰਾਂ ਕਿੰਨੀਆਂ ਚੰਗੀਆਂ, ਜਮਾਂ ਪੂਰੇ ਜਾਇਜ਼ ਮੁੱਲ 'ਚ ਲੱਭ ਕੇ ਲਿਆਤੀ। ਹੁਣ ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਬਾਕੀ ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਘੋੜੀ ਲਾਲ ਚੰਬੀ ਘੋੜੀ ਹੈ ਦੋਸਤੋ, ਚਾਰੇ ਪੈਰ ਚਿੱਟੇ, ਸਾਰਾ ਤਕਰੀਬਨ ਢਿੱਡ ਚਿੱਟਾ ਹੀ ਆ ਤੇ ਮੂੰਹ ਮਾਂ ਚਿੱਟਾ, ਗਲਡੀ ਚੰਬੀ ਵੀ ਕਹਿੰਦੇ ਨੇ ਕਿਉਂਕਿ ਪਿੰਡੇ 'ਚ ਸਾਰੇ ਵਾਲ ਹੀ ਇਹਦੇ ਚਿੱਟੇ ਆ। 60 ਇੰਚ ਫੀਤੇ ਵਾਲੀ ਇਹਦੀ ਹਾਈਟ ਆ, ਗਰਦਨ ਗੁਰਦਨ ਚੰਗੀ ਆ, ਖੜਨੀ ਖੁੜਨੀ ਚੰਗੀ, ਮੰਨ ਲਓ ਮੂਹਰੇ ਚੰਗਾ ਬੱਚਾ ਪੈਦਾ ਕਰਨ ਵਾਲੀ ਆ। ਹੁਣ ਇਹੋ ਜਿਹੀ ਘੋੜੀ ਜਿਹਦੀ ਆਪਦੀ ਬਾਂਤਰਾਂ ਬੂੰਤਰਾਂ ਚੰਗੀਆਂ, ਗਰਦਨ ਗੁਰਦਨ ਖੜਨੀ ਚੰਗੀ ਆ, ਮੂਹਰੇ ਬੱਚਾ ਤਾਂ ਚੰਗਾ ਆਉਣਾ। ਬਾਕੀ ਹੁਣ ਬਾਜ ਦੀ ਤੁਸੀਂ ਦੇਖੀ ਆਪਣੇ ਵਾਲੇ ਦੀ ਖੜਨੀ ਕਿੰਨੀ ਚੰਗੀ ਹੈ, ਗਰਦਨ ਕਿੰਨੀ ਲੰਮੀ ਹੈ, ਪੈਰ ਪੂਰ ਬਹੁਤ ਡਬਲ ਆ। ਬਾਬਾ ਸੁੱਖ ਰੱਖੇ, ਬੱਚਾ ਉਹ ਤੋਂ ਵੀ ਪੂਰਾ ਟੌਪ ਦਾ ਦਊ। ਤੇ ਸਵਾਰੀ ਸੂਰੀ ਦੀ ਪਾਸ ਆ, ਮੇਨ ਗੱਲ ਆ ਸਾਊ ਠੰਡੀ ਆ, ਬਾਲ ਭੌਰੀਆਂ ਦੀ ਸਾਫ ਆ, ਅੰਦਰ ਦੀ ਵੀ ਸਾਫ ਆ। ਮੀਟਿੰਗ ਦੀ ਸਾਰੀ ਤੁਹਾਨੂੰ ਫੋਟੋ ਵੀਡੀਓ ਬਕਾਇਦਾ ਸਲਿੱਪ ਵੀ ਮਿਲ ਜੂ। ਤੇ ਜੇ ਕਿਸੇ ਭਰਾ ਦੇ ਆ ਘੋੜੀ ਚੱਲਦੀ ਹੋਈ ਖਰੀਦਣ ਦਾ ਚਾਹਵਾਨ ਹੋਇਆ ਤਾਂ ਨੰਬਰ ਆਪਾਂ ਥੱਲੇ ਦਿੱਤੇ। ਬਾਲ ਭੌਰੀਆਂ ਦੇ ਸਾਰੇ ਜਾਨਵਰ ਹੀ ਆਪਣੇ ਸਾਫ ਹੁੰਦੇ ਦੋਸਤੋ, ਆ ਕੇ ਤੁਸੀਂ ਚੈੱਕ ਕਰ ਸਕਦੇ। ਤੇ ਆਹ ਘੋੜੀ ਹੁਣ ਤੁਸੀਂ ਦੇਖ ਲਈ ਮੋਟੀ ਮੋਟੀ, ਜੇ ਤੁਹਾਡੇ ਚੱਲਦੀ ਹੋਈ ਪੜਤੇ ਚ ਆਉਂਦੀ ਹੋਈ, ਰੇਟ ਪੁੱਛਣਾ ਤਾਂ ਥੱਲੇ ਆਪਾਂ ਨੰਬਰ ਵੀ ਦੇਤੇ, ਰੇਟ ਪੁੱਛ ਲਿਓ। ਤਕਰੀਬਨ ਮਾਰਕੀਟ ਨਾਲੋਂ ਪੂਰੀ ਸਸਤੀ ਆ, ਜਿਹੜੇ ਜਿੰਨਾ ਕਹਿੰਦਾ ਰੇਟ ਆ ਉਨਾ ਮਾਰਕੀਟ 'ਚ ਉਦੋਂ ਜ਼ਿਆਦਾ ਹੀ ਹੁੰਦਾ। ਜੇ ਤੁਹਾਨੂੰ ਪਸੰਦ ਆਈ ਤਾਂ ਫੋਨ ਜ਼ਰੂਰ ਲਾ ਲਿਓ। ਧੰਨਵਾਦ।